ਹੁਣ ਬਣਾ ਓਏ।
ਹੈਂ? ਇਹ ਆ ਮਾਨ ਸਾਹਿਬ।
ਦੇਖੀ ਕਦੇ?
क्या बोलना है अब? क्या बोलना है अब?
ਇੱਕ ਮਿੰਟ।
ਉਹ ਨਾਲ ਲਾ ਕੇ ਪੈਰ ਦੀ ਦਾਬ ਆਉਣ ਲੱਗ ਪਈ ਆ ਯਾਰ।
ਫਿਰ ਇੱਕ ਜੈਕਾਰਾ ਲਾ ਦੇ, ਨਿਸ਼ਾਨ ਸਾਹਿਬ ਲਾ ਲਿਆ। ਲਾ ਦੇ ਯਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਸੋ ਆਪਣੇ ਗੁਰਦੁਆਰਾ ਸਾਹਿਬ ਜੋ ਕਿ ਸਾਡੇ ਢਾਣੀਆਂ ਦੇ ਵਿੱਚ ਬਣਿਆ ਹੋਇਆ ਜੀ, ਤੇ ਉੱਥੇ ਇਮਾਰਤ ਦੀ ਨਵੀਂ ਦੀ ਸ਼ੁਰੂਆਤ ਕੀਤੀ ਹੈ ਜੀ। ਤੇ ਅੱਜ ਥੋੜ੍ਹਾ ਕੰਮ ਕੀਤਾ, ਜਿਵੇਂ ਨਿਸ਼ਾਨ ਸਾਹਿਬ ਜਿਹੜਾ ਉੱਥੇ ਵਿੱਚ ਆ ਰਿਹਾ ਸੀ, ਤੇ ਨਿਸ਼ਾਨ ਸਾਹਿਬ ਤੋਂ ਸ਼ੁਰੂਆਤ ਕੀਤੀ ਆ। ਨਿਸ਼ਾਨ ਸਾਹਿਬ ਨੂੰ ਐਵੇਂ ਹੀ ਬਣੇ ਬਣਾਏ ਨੂੰ ਖੱਗਾ ਲਾ ਕੇ ਤੇ ਸਾਈਡ ਤੇ ਕੀਤਾ ਗਿਆ। JCB ਨਾਲ ਪਹਿਲਾਂ ਚੱਕਿਆ ਨਹੀਂ ਗਿਆ, ਉਸ ਤੋਂ ਬਾਅਦ ਹੈਡਰੇ ਦੀ ਮਦਦ ਲਈ ਗਈ। ਤੇ ਸਾਰੀ ਆਪਾਂ ਡਿਟੇਲ ਦਵਾਂਗੇ ਤੁਹਾਨੂੰ ਆਪਣੇ ਵਲੌਗਾਂ ਦੇ ਵਿੱਚ, ਜੋ ਜੋ ਕੰਮ ਆਪਣੇ ਗੁਰੂ ਘਰ ਚੱਲੂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਫਿਰ ਕਰਦੇ ਹਾਂ ਗੱਲਬਾਤ ਤੇ ਵਿਖਾਉਣੇ ਆ ਕਿ ਆਪਣੇ ਪਹਿਲੇ ਦਿਨ ਦਾ ਕੰਮ ਕਿਵੇਂ ਕੀਤਾ ਗਿਆ, ਕੀ ਕੀ ਤਿਆਰੀ ਹੋ ਗਈ ਹੈ, ਕੀ ਕੀ ਬਾਕੀ ਆ। ਬਾਕੀ ਸਾਰੀਆਂ ਢਾਣੀਆਂ ਵਾਲੇ ਪਹੁੰਚੇ ਸੀ ਸੇਵਾ ਕਰਨ। ਸੋ ਆਓ ਜੀ ਕਰਦੇ ਹਾਂ ਵੀਡੀਓ ਸ਼ੁਰੂ।
ਟਰੈਕਟਰ ਦਾ ਆਸਰਾ ਨਹੀਂ ਹੈਗਾ ਬਾਈ, ਜਦੋਂ ਇੱਥੇ ਵੀ ਆ ਗਿਆ ਨਾ ਤੂੰ ਵੇਖੀਂ ਆਉਂਦਾ ਕਿਵੇਂ ਆ।
ਓਏ ਆ ਹੌਲੀ ਹੌਲੀ ਛੱਡੀ ਜਾਓ ਨਾ, ਥੋੜੀ ਅੱਗੋਂ ਫੜੀ ਜਾਓ।
ਤੁਹਾਡੇ ਵਾਲਾ ਟਰੈਕਟਰ ਦਾ ਤਾਂ ਕੋਈ ਆਸਰਾ ਨਹੀਂ ਹੈਗਾ। ਬੱਕੀ ਵਾਲਾ ਟਰੈਕਟਰ ਹੀ ਆ ਕੱਲਾ। ਤੁਹਾਡੇ ਵਾਲਾ ਤਾਂ ਜਮਾਂ ਹੀ ਢਿੱਲਾ।
ਹੌਲੀ ਹੌਲੀ ਆਉਣ। ਆਪਣਾ ਢਿੱਲਾ ਹੀ ਰੱਖਿਓ ਕੰਮ ਇੱਧਰ।
ਆਪਣਾ ਤਾਂ ਹੈ ਹੀ ਨਹੀਂ ਕੱਸਿਆ।
ਉਧਰ ਲਾਏ ਵੀ ਸਾਰੇ ਉਹੋ ਜਿਹੇ ਹੋਏ।
ਉੱਧਰ ਤਾਂ ਜ਼ੋਰ ਹੀ ਨਹੀਂ ਹੈਗਾ, ਬੱਗੇ ਦੇ ਟਰੈਕਟਰ ਤੇ ਆਸਰਾ ਕੱਲਾ।
ਨਹੀਂ ਯਾਰ, ਉਹਨਾਂ ਨੇ ਖਿੱਚਿਆ ਤਾਂ ਬਹੁਤ ਹੋਇਆ ਵੇਖ।
ਇਹ ਤਾਂ ਹੈ ਹੀ ਨਹੀਂ।
ਨਹੀਂ, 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 ਝਟਕਾ ਨਾ ਮਾਰੋ, ਆਰਾਮ ਨਾਲ।
ਓਏ, ਉਹ ਵਿਚਾਲੇ ਜਾ ਓਏ।
ਮਾਨ ਸਾਹਿਬ। ਕੀ ਹੈ? Vlog, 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 vlog.
Gurdwara Mohlan Dhanian. ਸੋ ਸੇਵਾ ਚੱਲ ਰਹੀ ਹੈ ਜੀ ਗੁਰਦੁਆਰੇ ਦੀ ਨਵੀਂ ਬਿਲਡਿੰਗ ਦੀ, ਤੇ ਨਿਸ਼ਾਨ ਸਾਹਿਬ ਨੂੰ ਇੱਥੋਂ ਖੱਗ ਕੇ ਤੇ ਇੱਧਰਲੀ ਸਾਈਡ ਤੇ ਕਰਨਾ ਹੈ। ਆਰਾਮ ਨਾਲ ਤੋਰੀ ਆਓ, ਆਰਾਮ ਨਾਲ। ਮਾੜਾ ਜਿਹਾ, ਇੱਕ ਮਿੰਟ, ਇੱਕ ਮਿੰਟ। ਮਾੜਾ ਜਿਹਾ ਖਿੱਚ ਕੇ ਰੱਖੋ। ਆਰਾਮ ਨਾਲ, ਆਰਾਮ ਨਾਲ। ਇੱਕ ਮਿੰਟ। ਆਣਾ ਮਾੜਾ ਜਿਹਾ ਪਿੱਛੇ ਨੂੰ ਖਿੱਚ ਲਾ ਬੂਮ, ਪਿੱਛੇ ਨੂੰ, ਪਿੱਛੇ ਨੂੰ। ਪੈਪ ਵਿੰਗੀ ਹੁੰਦੀ ਜਾਂਦੀ ਆ।
ਬਾਕਟ ਘੁਮਾਈ, ਬਾਕਟ, ਬਾਕਟ, ਬਾਕਟ। ਓ ਯਾਰ, ਥੱਲੇ ਥੰਮੀ ਆਣੀ ਕੋਈ, ਥੰਮੀ ਲਾ ਲਈਏ ਥੱਲੇ।
ਨਾਲ ਲੱਗਦੀ ਹੋਵੇ।
ਇੱਕ ਮਿੰਟ, ਇੱਕ ਮਿੰਟ।
ਇਹ ਉਹ ਨਾਲ ਲਾ ਕੇ ਪੈਰ ਦੀ ਦਾਬ ਆਉਣ ਲੱਗ ਪਈ ਆ ਯਾਰ।
ਆਉਣਾ, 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 ਆਉਣਾ। ਇਹ ਕਰ ਲਾਂਗੇ। ਵਾਧੂ ਨਹੀਂ ਆ।
ਚੱਲ ਹੌਲੀ ਹੌਲੀ ਆਉਣ ਦੋ।
ਬਸ ਰਾਖੀ ਦੋ ਆਪਣੀ ਐਵੇਂ ਲੱਗਦਾ।
ਆਉਣ ਦੋ ਹੌਲੀ ਹੌਲੀ।
ਲਓ ਜੀ, ਨਿਸ਼ਾਨ ਸਾਹਿਬ ਰੱਖਿਆ ਗਿਆ ਥੱਲੇ ਤੇ ਪਰੇ ਨੂੰ ਕਰਦੇ, ਪਰੇ ਨੂੰ ਥੋੜ੍ਹਾ ਜਿਹਾ। ਪਰੇ ਨੂੰ, ਪਰੇ ਨੂੰ, ਹਾਂਜੀ। ਕਰਾ ਦਿੰਨੇ, ਕਰਾ ਦਿੰਨੇ। ਚਲੋ। ਮੈਂ ਇਹਨੂੰ ਆਪ ਕਿੱਲੀ ਕੱਢ ਕੇ ਨਾ ਬਈ, ਇਹਨੂੰ ਥੱਲੇ ਰਖਾ ਹੀ ਲਈਏ।
ਹੋਰ ਭਾਈ ਬੋਰਾ ਕੱਢਤਾ ਯਾਰ।
ਕਿੱਥੇ?
ਆਹ ਵਿੱਚ ਕੱਢਤਾ ਯਾਰ, ਤੁਸੀਂ ਯਾਰ ਮੈਨੂੰ ਦੱਸਣਾ ਤਾਂ ਸਹੀ ਸੀ ਯਾਰ ਜੇ।
ਉਹ ਚੱਲ ਫਿਰ ਇੱਕ ਜੈਕਾਰਾ ਲਾ ਦੇ, ਨਿਸ਼ਾਨ ਸਾਹਿਬ ਲਾ ਲਿਆ। ਲਾ ਦੇ ਯਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੱਢਣੀ ਕਿੱਲੀ?
ਹਾਂ, ਕਿੱਲੀ ਕੱਢਣੀ।
ਨਿਕਲਣੀ ਨਹੀਂ ਇਹ।
ਪਿੰਨ ਕੱਢ, ਘੁਮਾਉਣੀ ਪਊ ਕਿੱਲੀ ਥੋੜ੍ਹੀ ਥੱਲੇ ਨੂੰ।
ਕੱਢ ਜਾ, ਸੱਟ ਮਾਰ ਪਰਲੇ।
ਪਰਲੇ ਪਾਸੇ ਜਾ ਫਿਰ।
ਓ ਕਾਹਲੀ ਹੋਣੀ ਏ।
ਨਿਕਲ ਜੋ, ਨਿਕਲ ਜੋ।
ਆਪੇ ਚਲੀ ਆ।
ਆ ਗਿਆ।
ਨਹੀਂ, ਘੁਮਾਉਣੀ।
ਘੁਮਾਈ ਇਹਨੂੰ, ਸੱਟ ਲਾ ਇੱਕ ਸਾਈਡ ਤੇ। ਘੁਮਾ, ਪਿੰਨ ਕੱਢਾਂਗੇ।
ਹਾਂ।
ਕੋਈ ਅੜਿਆ ਵਾਹਵਾ ਅੜਿਆ ਪਿਆ।
ਟਾਈਟ ਆ ਨਾ ਨਿਸ਼ਾਨ ਸਾਹਿਬ।
ਉਧਰ ਠੋਕ ਦੇ ਹੋਰ। ਕੀ ਕਰਦੇ? ਪਿੰਨ ਨਹੀਂ ਨਿਕਲਦੀ।
ਆਹ ਵੀਡੀਓ ਬਣਾ। ਪਾਉਣੇ ਆ, ਪਾਉਣੇ ਆ।
ਇਹਦਾ ਐ ਮਾਰ ਕੇ ਘੁਮਾਈ ਇਹਨੂੰ।
ਇੱਕ ਮਿੰਟ।
ਘੁੰਮਦੀ ਜਮਾਂ ਹੀ ਨਹੀਂ।
ਆ ਸੰਗ ਮਾਰੇ ਦਾ ਤੂੰ ਵੀ। ਸੰਗ ਮਾਰ ਆਪਣੇ। ਉਹ ਹੈ ਬਣੇ ਬਾ। ਫਿਰ ਐ ਪਰੇ ਨੂੰ ਫਿਰ ਚੁੱਕੇ ਕਰਾ ਲਾਂਗੇ। ਉੱਤੇ ਭਾਈ, ਉੱਤੇ ਵਧੀਆ। ਉੱਤੇ, ਉੱਤੇ ਵਧੀਆ।
ਮਾੜਾ ਜਿਹਾ ਆਸਰਾ ਹੀ ਕਰਿਓ। ਬਸ ਸਿੱਧਾ ਚੱਕ। ਇੱਕ ਵਾਰੀ ਤਾਂਹ ਨੂੰ ਚੱਕਿਓ ਮਾੜਾ ਜਿਹਾ।
ਓਏ ਇੱਕ ਮਿੰਟ। ਓਏ ਬਰਬਰੀ। ਓਏ ਇਹਨੂੰ ਆਉਣੀ ਥੋੜ੍ਹੀ ਜਿਹੀ ਸੀ ਨਾ। ਪੈਰ ਨੂੰ ਹੱਥ ਮਾਰਨਾ। ਹੱਥ ਕਰਿਓ।
ਹਾਂ, ਨਹੀਂ।
ਚੁੱਕ ਕੇ ਰੱਖੋ ਪੈਰ, ਸਾਰੇ ਚੰਬੜ ਜਾਓ।
ਘੁਮਾ ਯਾਰ ਕਿੱਲੀ ਨੂੰ।
ਸਾਰੇ ਚੰਬੜ ਜਾਓ ਪੈਰ ਨੂੰ।
ਇਹ ਫੇਕਾ ਨਹੀਂ ਹੈ। ਅੱਗੇ ਹੱਥ ਪੈਰ ਨੂੰ। ਆਉਣ ਲੱਗੀ ਜੇ। ਪੈਰ ਆਉਣ ਲੱਗੀ ਆ।
ਤਾਂ ਉਹ ਤੇ ਚੱਕੀ ਜਾਵੇ ਨਾ ਓਏ ਯਾਰ, ਉਹ ਤੇ ਚੱਕਿਆ ਜਾਵੇ ਨਾ ਉਹ।
ਤਾਂ ਜਾ ਕੇ ਥੋੜੀ ਐਨ ਖਿੱਚੀ, ਐਨ ਖਿੱਚ ਥੋੜਾ ਜਿਹਾ। ਉਹ ਨਹੀਂ ਨਹੀਂ, ਐਂ ਕਰਾ ਦੇਣਾ ਐਨ ਖਿੱਚ। ਥੋੜਾ ਥੱਲੇ ਕਰ।
ਉਹ ਨਾਲ ਲੱਗੀ
ਮਾਰ ਕੇ ਸੱਟ ਤੋੜ ਦੇ ਨਹੀਂ
ਤੋੜ ਦੇ ਮਾਰ ਕੇ ਮਾੜਾ।
ਪਤਲੀ ਗਿੱਲੀ ਹੈਗੀ ਤੇ ਇੱਥੇ ਇੱਕ।
ਲੋ ਮੈਂ ਰੱਖ ਦੇਣਾ ਫਿਰ।
ਉਹ ਹੱਥ ਰੱਖ ਮਾੜਾ ਜਿਹਾ, ਇੱਥੋਂ ਡਿੱਗੂਗੀ ਹੁਣ।
ਚੱਲ ਆ ਗਿਆ, ਆ ਗਿਆ, ਚੱਲ।
ਨਿਸ਼ਾਨ ਸਾਹਿਬ ਨਾ ਮਾੜਾ ਐਨ ਖਿੱਚ ਪਾ ਕੇ ਰੱਖ ਐਨ।
ਖਿੱਚ ਬਈ, ਆ ਨਿਕਲ ਜਾਣਾ ਵਿੱਚੋਂ।
ਆ ਗਿਆ, ਆ ਗਿਆ।
ਨਹੀਂ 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 ਨਿਕਲਦਾ, ਚੱਲ ਖਿੱਚ। ਬਸ ਤਾਂ ਚੱਕ ਲਾ।
ਉਹ ਤੇ ਅੜੂਗਾ।
ਨਹੀਂ ਅੜਦਾ।
ਉਹ ਤਾਂ ਉਹ ਪਰਲੇ ਬੰਨੇ ਹੋਊਗਾ।
ਓਏ ਥੋੜਾ ਐ
ਐ ਨੂੰ ਆ ਉੱਤੇ ਯਾਰ।
ਉਹ ਮਾੜਾ ਜਿਹਾ ਪਰਾਂ ਨੂੰ ਖਿੱਚ।
ਓਏ
ਪਰਾਂ ਨੂੰ ਖਿੱਚੋ।
ਪਰ ਚੁੱਕੋ ਚੁੱਕੋ
ਚੱਕ ਕੇ ਨਾ ਗਾਂਹ ਕਰੋ ਨਿਸ਼ਾਨ ਸਾਹਿਬ।
ਚੱਲ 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 ਚੱਲ।
ਚੱਕਾ ਜਾਣ ਪਰਾਂ ਹੁਣ। ਚੁੱਕੋ ਚੁੱਕੋ ਬੜਾ।
ਇੱਕ ਮਿੰਟ ਰਕਾ ਲਾ।
ਚੁੱਕ ਦੇ ਹੋਰ, ਚੁੱਕ ਦੇ ਹੋਰ।
ਰਕਾ ਲਓ, ਰਕਾ ਲਓ, ਇੱਕ ਮਿੰਟ, ਕੰਮ ਕਰੀ ਜਾਂਦੇ ਆ।
ਰੁਕ ਜਾ, ਰੁਕ ਜਾ, ਉਦੋਂ ਲੈਟ ਉੱਡ ਜਾਂਦੀ
ਆ ਇਹਦੇ ਤਾਂ ਥੱਲੇ ਰਖਾ ਦਿੰਦੇ ਆਪਾਂ ਇੱਕ ਵਾਰੀ ਮੁੜ ਕੇ।
ਲੈ ਲਾ ਲਓ।
ਥੋੜਾ ਜਿਹਾ ਐਨੂੰ ਕਿ ਤਾਂ ਚੱਕਿਆ ਜਾਣਾ ਥੋੜਾ ਜਿਹਾ।
ਤਾਂ ਕਾਹਦੇ ਲਈ ਚੱਕਣਾ?
ਆਹ ਵਿੱਚੋਂ ਨਿਕਲ ਜੂ ਇਹਦੇ।
ਉਹ ਤਾਂ ਕੱਢਣਾ ਦਾ ਵੀ ਨਹੀਂ ਲੈਣਾ।
ਨਿਕਲਦਾ ਨਹੀਂ, ਅੜਿਆ ਪਿਆ ਨਹੀਂ।
ਆਇਆ ਕਰੀਏ, ਉਹਦਾ ਸੰਗਲ ਲਈਏ ਕਢਾ। ਇੰਨੇ ਜਾਣੇ ਆਪਾਂ ਪੈਪ ਚੱਕ ਕੇ ਸਾਈਡ ਤੇ ਕਰਨੀ ਆ।
ਨਹੀਂ ਨਹੀਂ, ਬਸ ਰਹਿਣ ਮਾੜਾ ਜਿਹਾ ਸੰਗਲ ਲਾ ਲਾਂਗੇ ਬਸ।
ਕਿੱਧਰ ਨੂੰ ਲੈ ਕੇ ਆਣਾ?
ਇੱਧਰ ਥੱਲੇ ਰੱਖਣਾ, ਮੈਂ ਰਖਾ ਲਾ। ਇੱਕ ਵਾਰ ਥੱਲੇ ਰਖਾ ਲਾ।
ਰੱਖ ਦੇ ਰੱਖ ਦੇ, ਥੱਲੇ ਰੱਖ ਦੇ, ਰੱਖ ਦੇ ਥੱਲੇ।
ਇੱਧਰ ਵੀ ਰਖਾ ਲਓ ਕੁਝ।
ਇੱਥੇ ਥੱਲੇ ਰੱਖ ਦੇ ਕੋਈ।
ਜਾਂਦੇ ਜਾਂਦੇ ਥੱਲੇ
ਰੱਖ ਦੇ, ਕੋਈ ਰੱਖ ਦੇ।
ਬਸ।
ਇੱਥੇ ਨਾ ਇੱਟਾਂ ਜੋੜੋ ਥੱਲੇ ਦੇ।
ਤੂੰ ਨਾ ਇੱਥੇ ਮਾੜਾ ਇੱਥੇ ਕਰ ਲੋਡ ਐ ਐ ਨੂੰ ਕਰਨਾ ਆਪਾਂ।
ਇਹਨੂੰ ਚੱਕ ਕੇ ਚਲੋ ਸਾਈਡ ਤੇ ਲਾ ਦਈਏ। ਪਹਿਲੀ ਸੰਗ ਤੱਕ ਦਾ ਕੀ ਮਰਦਾ।
ਚੱਕ ਕੇ ਉਹ ਤੇ ਰੱਖ ਦੇ ਪਰੇ।
ਹਾਂ।
ਆਪ ਨੂੰ
ਆਹ ਨਾ ਖਿੱਚਿਆ ਕਰੋ ਟਰੈਕਟਰਾਂ ਵਾਂਗੂ। ਖੁੱਲੇ ਕਰ ਦੋ ਟਰੈਕਟਰਾਂ ਵਾਂਗੂ। ਆਹ ਘੁੰਮਦਾ ਨਿਸ਼ਾਨ ਸਾਹਿਬ ਫੜ ਕੇ ਰੱਖੋ।
ਇੱਧਰ ਇੱਧਰ ਵੀ ਗੋਲ ਕਰ ਲਾ, ਗੋਲ ਕਰ।
ਆਪਣਾ ਬਾਈ ਜੀ ਅਜੇ ਕੋਈ ਨਹੀਂ ਕੱਲ ਖੋਲ ਕੇ ਆਇਆ ਤਾਂ ਅੱਜ ਕਰੂਗਾ ਤਿਆਰ। ਹਾਂ, ਤਾਂ ਫਿਰ ਲੋੜ ਹੀ ਨਹੀਂ ਹੋਰ।
ਚਾਚਾ ਜੀ, ਉਹ ਕਹਿੰਦੇ ਕਿੱਥੇ ਮਾਰਨਾ ਟੋਆ, ਦੱਸੋ ਜੀ।
ਆਹ ਰੱਖ ਦੇ ਚੱਲ ਨਹੀਂ ਆ।
ਹਾਂਜੀ ਹਾਂਜੀ।
ਇਹ ਚਾਰ ਫੇਰੇ ਮਾਰਨਾ।
ਖੱਗਾ ਲਾਉਣਾ ਬਸ, ਖੱਗਾ ਜਿਵੇਂ ਲਾਈਦਾ।
ਇਹਨੂੰ ਆਖਣਾ ਆਪਾਂ ਨਾ।
ਇੱਥੇ ਲੈ ਆਉਣਾ ਇੱਥੇ। ਹਾਂ, ਐਸੇ ਨੂੰ ਝਰੀ ਮਾਰ ਲਾ। ਇਹਦਾ ਪਹਿਲਾਂ ਆਲਾ ਦੁਆਲਾ ਫੋੜ ਲਾ।
ਇਹਨੂੰ ਝੋੜੀ ਝਰੀ ਮਾਰ ਲਾ। ਪਹਿਲਾਂ ਇਹਨੂੰ ਪੱਟ ਕੇ ਵੇਖੀ।
ਹਾਂ, ਪਹਿਲਾਂ ਬੰਨੇ ਨੂੰ ਪੱਟਣਾ ਚਾਰ
ਸਾਈਡ ਪੁੱਟ ਲਾ ਤੇ ਫਿਰ ਇਹਦੀ ਝਰੀ ਮਾਰ ਕੇ ਇਹਨੂੰ ਸੁਕਾ ਲਈ ਐ ਬਸ ਏਦਾਂ ਹੀ।
ਕਿੰਨੇ ਫੁੱਟ ਡੂੰਘਾ ਪਾਇਆ ਸੀ ਉਦੋਂ?
ਇਹ ਪਤਾ ਨਹੀਂ, ਇਹ ਪਤਾ ਲੱਗੂਗਾ।
ਤੇ ਇਹ ਕੀ ਬਜਰੀ ਦਾ ਬਣਿਆ ਸੀ, ਕਾਹਦਾ ਬਣਿਆ? ਇੱਟਾਂ ਹੀ ਆ।
ਫਿਰ ਤਾਂ ਖਿੱਚ ਕੇ ਲਿਆਉਣ ਚ ਫਾਇਦਾ ਹਨਾ, ਖਿੱਚ ਕੇ ਸਹੀ ਆਊ।
ਆਹ ਟਾਈਲਾਂ ਟੁੱਟਣਗੀਆਂ ਫਿਰ।
ਯਾਰ ਇਹ ਟੁੱਟ ਜਾਣਗੀਆਂ, ਕੋਈ ਗੱਲ
ਇਹ ਮਤਲਬ ਜਾ ਕੇ ਮਿਸਤਰੀਆਂ ਨਾਲ ਚੱਲਦਾ ਗੁਰੂ ਘਰ ਦਾ।
ਵਲੌਗ ਨਹੀਂ ਬਣਾਉਂਦੇ ਪਏ? ਬਣਾਈ ਜਾਂਦੇ ਉਸਤਾਦ। ਨਿਸ਼ਾਨ ਸਾਹਿਬ ਦਾ ਖੱਗਾ ਮਰਾ ਕੇ ਤੇ ਇਹਨੂੰ 5-7 ਫੁੱਟ ਇੱਧਰ ਕਰਨਾ ਹੈ ਤੇ ਉਸ ਤੋਂ ਬਾਅਦ ਫਿਰ ਜਿਹੜੀ ਆ ਉਸਾਰੀ ਸ਼ੁਰੂ ਕਰਾਂਗੇ ਇਮਾਰਤ ਦੀ।